ਚੱਕ ਲਓ, ਰੱਖ ਲਓ, ਹੋਇਆ ਪਿਆ।
ਤੇਰੇ ਹੱਥ ਨਾਲ ਪਾ ਦੇ।
ਜਿਗਰਾ ਆਂਟੀ ਦਾ ਜਿਗਰਾ।
ਬਾਬੇ ਦਾ ਦੀ।
ਪੱਤੀ ਕਰੋ ਰੇ।
ਹਾਂਜੀ ਜੀ, ਅੱਜ ਆਪਾਂ ਪਿੰਡ ਚੂਹੜਪੁਰ ਪਹੁੰਚੇ ਸੀਗੇ। ਅੱਜ ਭਾਈ ਹੁਣਾਂ ਨੂੰ ਆਪਾਂ ਪੁੱਛਾਂਗੇ। ਤੇ ਭਾਜੀ, ਕਿੱਦਾਂ ਦੇ ਨਾਜ਼ੁਕ ਹਾਲਾਤ ਬਣੇ ਹੋਏ ਆ ਬਾਈ? ਤੁਹਾਨੂੰ ਕੀ ਲੱਗਦਾ ਇਹ ਰਾਤ ਤੱਕ ਹਟੂਗਾ ਜੋ ਹੋ ਰਿਹਾ ਹੈ?
ਭਾਜੀ, ਗੱਲ ਹੈਗੀ ਇਦਾਂ, ਜੇ ਤਾਂ ਮੌਸਮ ਸਹੀ ਹੋ ਗਿਆ, ਬਾਰਿਸ਼ ਨਾ ਪਈ ਤਾਂ ਹਾਲਾਤ ਵਧੀਆ ਰਹਿਣੇ ਆ। ਜੇ ਬਾਰਿਸ਼ ਹੋਰ ਪੈ ਗਈ ਤਾਂ ਹਾਲਾਤ ਨਾਜ਼ੁਕ ਹੋ ਸਕਦੇ ਆ।
ਇਹ ਭਾਈ ਕਦੋਂ ਕਦੋਂ ਭਾਈ ਪਾਣੀ ਇੰਨਾ ਆਉਣਾ ਸ਼ੁਰੂ ਹੋਇਆ ਹੈ?
ਇਹ ਸਵੇਰੇ ਤਾਂ ਸਹੀ ਤੇ ਸ਼ਾਮ ਦੇ ਕੋਈ 4 ਵਜੇ ਤੋਂ ਲੱਗਿਆ ਪਾਣੀ ਵਾਧੂ ਆਉਣ ਉੱਪਰ।
ਕੋਈ ਭਾਈ ਸਾਥ ਦੇ ਰਹੇ ਪਿੰਡ ਦੇ, ਕਰ ਰਹੇ ਤੁਸੀਂ ਭਾਈ?
ਆਹੋ, ਪਿੰਡ ਦੇ ਲੱਗੇ ਆ ਕਰਨ, ਮੁੰਡਾ ਗਿਆ ਹੋਇਆ ਜੇਸੀਬੀ ਲੈਣ।
ਇਹ ਭਾਜੀ ਜੋ ਪਾਣੀ ਇਹ ਆ ਕਿੱਥੋਂ ਰਿਹਾ?
ਇਹ ਪਾਣੀ ਸਿੰਬਲੀ ਵੱਲੋਂ ਆ ਰਿਹਾ।
ਸਿੰਬਲੀ ਤੋਂ ਗਾਂਹ ਤੋਂ ਭਾਈ, ਅੱਗੇ ਉਹ ਭਾਈ ਕਿੱਥੋਂ ਆ ਰਿਹਾ ਹੈ ਪਾਣੀ?
ਸਿੰਬਲੀ ਦੇ ਫਿਰ ਉਹ ਮੂਹਰੇ ਪੈਂਦਾ ਬਛੌੜੀ, ਬਕਾਪੁਰ, ਉਧਰੋਂ ਬਕਾਪੁਰ ਧਮਾਈ ਵੱਲ ਉਧਰੋਂ ਆਉਂਦਾ ਹੈ।
ਇਹ ਭਾਈ ਪਾਣੀ ਘਰਾਂ ਤੱਕ ਵੀ ਜਾ ਸਕਦਾ, ਤੁਹਾਨੂੰ ਲੱਗਦਾ?
ਜਾ ਸਕਦਾ, ਜਾ ਸਕਦਾ। ਅੱਗੇ ਪਿਛਲੀ ਵਾਰ ਚਲੇ ਗਿਆ ਸੀ ਘਰਾਂ ਤੱਕ ਪਾਣੀ।
ਜੀ, ਜ਼ਿਆਦਾ ਪਾਣੀ
ਪਿਛਲੀ ਵਾਰੀ ਚਲੇ ਗਿਆ ਸੀ, ਜਦੋਂ ਪਿਛਲੀ ਵਾਰੀ ਆਇਆ ਨਾ, ਜੀ, ਤੇ ਉਹ ਚਲੇ ਗਿਆ ਸੀ ਕਾਫੀ।
ਬਾਈ ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਆ ਪੰਜਾਬ ਦੇ, ਤੇ ਗਾਂਹ ਤੋਂ ਗਾਂਹ ਹੋਰ ਵੀ ਪਾਣੀ ਵੱਧਦਾ ਜਾ ਰਿਹਾ ਤੇ ਮੀਂਹ ਹਟਣ ਦਾ ਨਾਮ ਨਹੀਂ ਲੈ ਰਿਹਾ।
ਹਾਂਜੀ, ਹਾਂਜੀ।
ਤੇ ਬਹੁਤ ਨਾਜ਼ੁਕ ਹਾਲਾਤ ਬਣੇ ਹੋਏ ਆ। ਤੇ ਵੱਲ ਵੀ ਰੁਖ ਕਰਾਂਗੇ।
ਹੁਣ ਤਾਂ ਮੀਂਹ ਹਟ ਜਾਏ ਤਾਂ
ਬਹੁਤ ਜ਼ਿਆਦਾ ਇੱਧਰ ਵੀ ਪਾਣੀ ਚੜ੍ਹ ਰਿਹਾ ਤੇ ਸਾਫ਼ ਵੀ ਕੀਤੀ ਹੈ ਤੇ ਫਿਰ ਵੀ ਪਾਣੀ ਘਰਾਂ ਵਿੱਚ ਵੀ ਵੜਨ ਨੂੰ ਤਿਆਰ ਹੈ ਰਾਤੋਂ ਰਾਤ ਹੀ। ਤੇ ਬਾਈ ਹੁਣੀ ਵੀ ਲੱਗੇ ਹੋਏ ਆ ਇੱਥੇ, ਸਾਰੇ ਜਣੇ ਖੜੇ ਆ। ਤੇ ਹੋਰ ਬਾਈ, ਕੱਲ ਸਵੇਰ ਤੱਕ ਵੀ ਆਈਏ ਮੀਂਹ ਲੱਗਾ ਰਿਹਾ, ਕਿੰਨੇ ਕੁ ਹਾਲਾਤ ਖਰਾਬ ਹੋ, ਘਰਾਂ ਤੱਕ ਵੀ ਪਾਣੀ ਜਾ ਸਕਦਾ?
ਪਹਿਲਾਂ ਹਾਂਜੀ, ਉੱਪਰ ਗੁਰਦੁਆਰਾ ਸਾਹਿਬ ਤੱਕ ਵੀ ਚਲੇ ਜਾਣਾ ਇਹ, ਜੇ ਇੱਦਾਂ ਹੀ ਹਾਲਾਤ।
ਪਿਛਲੀ ਵਾਰ ਭਾਈ ਕਿੱਥੇ ਤੱਕ ਪਾਣੀ ਚਲੇ ਗਿਆ?
ਗੁਰਦੁਆਰਾ ਸਾਹਿਬ ਤੱਕ ਪਾਣੀ ਚਲੇ ਗਿਆ ਸੀ ਪਿਛਲੀ ਵਾਰ।
ਘਰਾਂ ਤੱਕ ਵੀ ਆ ਜਾਂਦਾ ਪਾਣੀ?
ਆ ਜਾਂਦਾ, ਅੱਧਾ ਘਰਾਂ ਤੱਕ ਵੀ ਆ ਜਾਂਦਾ।
ਕੁਛ ਇਦਾਂ ਦੇ ਘਰ ਵੀ ਜਿਨ੍ਹਾਂ ਦੇ ਘਰਾਂ ਵਿੱਚ ਵੀ ਪਾਣੀ ਗਿਆ ਹੋਇਆ?
ਪਿਛਲੀ ਵਾਰ ਕੁਛ ਘਰਾਂ ਦੇ ਵਿੱਚ ਪਾਣੀ ਗਿਆ ਸੀ।
ਠੀਕ ਹੈ ਜੀ।
ਹਾਂਜੀ।
ਕਈਆਂ ਦੇ ਤਾਂ ਕੋਠੇ ਵੀ ਚੋਣ ਲੱਗੇ ਹੋਏ।
ਹਾਂਜੀ, ਹਾਂਜੀ, ਕੋਠੇ ਦਾ ਕੰਮ ਤਾਂ ਪਤਾ ਹੀ ਹੈ, ਕਿਉਂਕਿ
ਬਾਈ ਖੇਤ ਵੀ ਨੇ ਆਪਣੇ?
ਹਾਂਜੀ, ਹਾਂਜੀ।
ਖੇਤ ਕਿੰਨੇ ਕੁ ਡੁੱਬੇ ਹੋਏ ਨੇ, ਕਿੰਨਾ ਕੁ ਨੁਕਸਾਨ, ਕਿੰਨੀ ਕੁ ਏਕੜ ਜ਼ਮੀਨ ਖਰਾਬ ਹੋ
ਹਜੇ ਪਹਿਲਾਂ ਤਾਂ ਹਜੇ ਕੁਛ ਨਹੀਂ ਆਇਆ, ਖੇਤ ਬਹੁਤ ਡੁੱਬੇ ਹੋਏ ਇੱਧਰਲੇ ਪਾਸੇ ਸਾਰੇ ਹੀ ਆ।
ਜੀ।
ਤੇ ਹਜੇ ਤਾਂ ਬਚਾਅ ਵਾ, ਜੇ ਪਾਣੀ ਉਤਰ ਜਾਵੇ ਤਾਂ ਠੀਕ ਆ।
ਹਲੇ ਹਲੇ ਹਰਿਆਲੀ ਹੋ ਸਕਦੀ।
ਹਜੇ ਹਰਿਆਲੀ ਹੋ ਸਕਦੀ ਹੈ ਜੀ। ਜੇ ਮੀਂਹ ਹਟ ਜਾਵੇ ਤਾਂ ਵਧੀਆ ਗੱਲ ਆ।
ਜੀ।
ਹਾਂਜੀ।
ਬਹੁਤ ਮੰਦੇ ਹਾਲਾਤ ਹੈ।
ਹਾਂਜੀ, ਹਾਂਜੀ। ਨਹੀਂ ਤਾਂ ਨਾਜ਼ੁਕ ਹਾਲਾਤ।
ਪਿੰਡ ਚੂਹੜਪੁਰ ਦੇ ਹਾਲਾਤ ਬਹੁਤ ਹੀ ਗੰਦੇ ਨੇ ਤੇ ਲੱਗਦਾ ਹੈ ਕਿ ਕੱਲ ਤੱਕ ਵੀ ਹੋਰ ਜ਼ਿਆਦਾ ਖਰਾਬ ਹੋਣਗੇ ਜੇ ਮੀਂਹ ਨਾ ਹਟੇ, ਜੇ ਕੁਦਰਤ ਨੇ ਆਪਣੀ ਕਹਿਰ ਨਾ ਬਰਸਾਣਾ ਬੰਦ ਕੀਤਾ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਗੇ ਵੀ ਗਾਂਹ ਆਪਾਂ ਜੁੜੇ ਰਵਾਂਗੇ ਤੇ ਦੇਖਾਂਗੇ ਕਿਆ ਕਿਆ ਹੋ ਰਿਹਾ। ਆਪਾਂ ਅੱਜ ਖੜੇ ਸੀਗੇ ਗੜ੍ਹਸ਼ੰਕਰ ਰੋਡ ਆਪੋਜ਼ਿਟ ਬਿਜਲੀ ਘਰ ਤੇ ਉਹਦੇ ਸਾਹਮਣੇ ਸਾਡੇ ਵੀਰ ਭੈਣ ਭਰਾ ਰਹਿੰਦੇ ਆ, ਬਹੁਤ ਮੁਸ਼ਕਲ ਨਾਲ ਦਿਨ ਕੱਟਦੇ ਆ ਤੇ ਹੁਣ ਮੀਂਹ ਦੀ ਮਾਰ ਪੈਣ ਕਰਕੇ ਬਹੁਤ ਜ਼ਿਆਦਾ ਹਾਲਾਤ ਮਾੜੇ ਹੋਏ ਨੇ ਤੇ ਰੋਟੀ ਪਾਣੀ ਤੋਂ ਵੀ ਭੁੱਖੇ ਬੈਠੇ।
ਦਿਨ 4 ਦਿਨ ਦੱਸਿਆ ਮੀਂਹ ਲਗਾਤਾਰ। ਕੱਪੜੇ ਸਾਡੇ ਤਾਂ ਪੇਟੀਆਂ ਸਾਡੀਆਂ ਤਿਰ ਜਾਣੇ, ਮੰਜੇ ਸਾਡੇ ਤਿਰ ਜਾਣੇ।
ਦੇਖ ਲੈ, ਕੋਟ ਮਾਲ ਪਰ ਸ਼ਾਰਪ ਸਾਰੇ ਪੇਟੀਆਂ ਰੁਲ ਗਈਆਂ।
ਰੁਲ ਗਈਆਂ।
ਹੁਣ ਸੋਣਾ ਵੀ ਮੈਂ ਤਾਂ ਇੱਥੇ ਔਖਾ ਹੋਇਆ ਉਹਨਾਂ ਦਾ, ਸੋਣਾ ਕਿੱਦਾਂ ਤੁਸੀਂ?
ਔਖਾ ਹੋਇਆ, ਹੁਣ ਕਿੱਥੇ ਸੋਈਏ ਭਾਜੀ?
ਕੱਲ ਵੀ ਸਾਰੀ ਰਾਤ ਬਹਿ ਕੇ ਕੱਢੀ, ਮੰਜੇ ਡੁੱਬ ਗਏ।
ਬਹਿ ਕੇ ਕੱਢੀ ਵੇ ਨਿਆਣਿਆਂ ਦੇ ਕੋ ਮੂੰਹ ਵਿੱਚ ਪਾਣੀ ਨਾ ਪੈ ਜਾਵੇ, ਫੇਰ ਅਸੀਂ ਬੈਠ ਕੇ ਰਾਤ ਕੱਢੀ। ਛੋਟੇ ਛੋਟੇ ਬੱਚੇ ਝੋਲਿਆਂ ਦੇ ਵਿੱਚ ਲੈ ਕੇ ਬੈਠੀਆਂ ਰਹੀਆਂ। ਬੈਠ ਗਏ ਵੀ ਕਿੰਨਾ ਕੁ ਚਿਰ ਬੱਚਾ ਲੈ ਕੇ।
ਬਹੁਤ ਹੀ ਗੰਦੇ ਹਾਲਾਤ ਹੈ ਜਿਹੜੇ 4 ਦਿਨ ਬਹੁਤ ਔਖੇ ਟਾਈਮ ਹੋਏ ਆ।
ਹਾਂ, ਸਾਡੀ ਤਾਂ ਹਾਲਤ ਬਹੁਤ ਮੰਦੀ ਹੈਗੀ। ਉਹ ਸਾਡੀ ਹੈਲਪ ਕਰੋ, ਹੱਥ ਜੋੜ ਕੇ ਕਹਿੰਦੇ ਹੈਗੇ ਵੀ ਸਾਡੇ ਬੱਚਿਆਂ ਬਾਰੇ ਸੋਚੋ, ਸਾਡੇ ਬਾਰੇ ਸੋਚੋ।
ਸਾਡੀ ਤਾਂ ਕੋਈ ਸੁਣਦਾ ਵੀ ਨਹੀਂ।
ਸਾਡੀ ਸਾਰੀ ਜ਼ਿੰਦਗੀ ਏਦਾਂ ਹੀ ਨਿਕਲ ਗਈ।
ਜਿਹੜੇ ਮੰਜੇ ਸੀ ਉਹ ਵੀ ਡੁੱਬ ਗਏ।
ਸਾਡੇ ਮਾਪਿਆਂ ਦੀ ਅੱਗੇ, ਸਾਡੀ ਅੱਗੇ, ਸਾਡੇ ਬੱਚਿਆਂ ਦੀ, ਸਾਰਿਆਂ ਦੀ ਜੋ ਜ਼ਿੰਦਗੀ ਏਦਾਂ ਹੀ ਖਰਾਬ ਹੋ ਗਈ।
ਜੀ।
ਤਾਂ ਸਾਡੇ ਬਾਰੇ ਸੋਚੋ ਤੁਸੀਂ। ਜਦੋਂ ਬਾਹਰ ਅੰਦਰੋਂ ਆਉਂਦੇ ਜੱਟ ਜ਼ਿਮੀਦਾਰ, ਉਹ ਸਾਨੂੰ ਦਾਨ ਕਰਕੇ ਜਾਂਦੇ ਆ।
ਇਹ ਆ ਮਾਤਾ।
ਸਿਆਲਾਂ ਨੂੰ ਕਰਕੇ ਜਾਂਦੇ, ਕੋਈ ਰਜਾਈਆਂ ਦੇ ਜਾਂਦਾ, ਕੋਈ ਰਾਸ਼ਨ ਦੇ ਜਾਂਦਾ ਹੈਗਾ ਸਿਆਲਾਂ ਨੂੰ। ਜੱਟ ਜ਼ਿਮੀਦਾਰ ਤਾਂ ਸਾਡੀ ਬਥੇਰੀ ਹੈਲਪ ਕਰਦੇ, ਤੇ ਸਰਕਾਰ ਵੱਲ ਤੋਂ ਸਾਨੂੰ ਕੁਝ ਨਹੀਂ ਮਿਲਦਾ।
ਤੇ ਮਾਤਾ ਹੁਣ ਵੀ ਭਾਈ ਇਹੀ ਉਮੀਦ ਆ ਵੀ ਸਾਰੇ ਜਣੇ ਮੇਰਾ ਵੀਰ ਵੱਧ ਤੋਂ ਵੱਧ ਇੱਥੇ ਆਇਓ।
ਹਾਂ,
ਚਲੋ ਸਾਡੇ ਕੋਲ ਨਹੀਂ ਕਹਿੰਦੇ ਵੀ ਸਾਡੇ ਕੋਲੇ ਸਾਡੇ ਜਰੀਏ ਕਰਿਓ, ਕੋਈ ਵੀ ਆਓ, ਵੀਡੀਓ ਦੇਖ ਕੇ ਆਓ, ਸਿੱਧਾ ਆਓ, ਇਹਨਾਂ ਦੀ ਹੈਲਪ ਕਰਕੇ ਚੱਲ ਜਾਓ ਤੇ ਇੰਨਾ ਹੀ ਸਾਨੂੰ ਬਹੁਤ ਹੈ।
ਅਮੀਰਾਂ ਨੂੰ ਤੁੰਦੇ, ਗਰੀਬਾਂ ਨੂੰ ਨਹੀਂ ਤੁੰਦੇ। ਅਮੀਰਾਂ ਨੇ ਜੇ ਰਾਤ ਨੂੰ ਮੀਂਹ ਜ਼ਿਆਦਾ ਆ ਗਿਆ ਤੇ ਕੋਈ ਨੁਕਸਾਨ ਹੋ ਗਿਆ, ਫੇਰ ਸਾਡੇ ਕੋਲ ਜ਼ਿੰਮੇਵਾਰ ਹੈਗਾ?
ਬਹੁਤ ਮੀਂਹ ਆਇਆ ਹੈਗਾ ਹੁਣ ਵੀ।
ਕੋਈ ਵੀ ਜ਼ਿੰਮੇਵਾਰ ਹੈ ਨਹੀਂ ਸਾਡੇ ਦਾ, ਗਰੀਬਾਂ ਦਾ।
ਇੱਕ ਲਾਈਟ ਨਾਲ ਉੱਪਰ ਬਿਜਲੀ ਤਾਰਾਂ ਦਾ ਡਰ ਲੱਗਦਾ ਵੀ ਕੋਈ ਤਾਰ ਨਾ ਟੁੱਟ ਜਾਵੇ।
ਬੱਚੇ ਲੈ ਕੇ ਰਾਤ ਨੂੰ ਮੀਂਹ ਵਿੱਚ ਅਸੀਂ ਕਿੱਧਰ ਨੂੰ ਨੱਠਾਂਗੇ, ਕਿੱਧਰ ਨੂੰ
ਸਾਰੇ ਬਿਜਲੀ ਤਾਰ
ਮਾਤਾ ਬਹੁਤ
ਜਾਵਾਂਗੇ? ਅੜਖਦਾ ਬੱਤੀ ਕਰਕੇ ਸੋਖ ਨੂੰ ਸਮਾਨ ਲਿਆ ਵੀ
ਇਹ ਗੋਲੇ ਕੌਣ ਖਾਸਾ ਇਹਨਾਂ ਘੜੇ ਪੜੇ।
ਕੋਈ ਸਾਡੀ ਹੈਲਪ ਕਰੋ ਤੁਸੀਂ। ਆ ਤੁਹਾਡੇ ਮੂਹਰੇ ਹੱਥ ਹੱਥ ਜੋੜਦੇ ਹੈਗੇ।
ਮਾਤਾ ਅਸੀਂ ਵੀ ਕਰਕੇ ਜਾਂਦੇ ਹਾਂ, ਕੁਛ ਬ੍ਰੈਡ ਨੇ ਜਾਂ ਆਹ ਨੇ ਫਿਰ ਦੁੱਧ ਥੋੜਾ ਮੋਟਾ ਕਰਦੇ ਆ।
ਕਾਏ ਕੋ ਲਈ ਹਾਊਸ
ਸਾਡੀ ਤਾਂ
ਆਹ ਖਾ ਲਓ
ਗਾਲੀ ਦੇ ਕਾਏ ਕੋ।
ਕੁੜੀ ਸਾਡੇ ਜੇਕਰ ਹੈਲਪ ਕਰਦੇ ਤਾਂ ਹੀ ਤੁਸੀਂ ਆਏ ਹੈਗੇ, ਨਹੀਂ ਤਾਂ ਹੁਣ ਕੌਣ ਆਂਦਾ ਨਹੀਂ।
ਹਾਂ, हमारे डिस्को कोई पकड़ा, हाँ बता, डिस्को कोई पकड़ा मारी पानी ਵੇ ਵੇ ਮਾਰੋ ਗੰਨੇ ਤੂੰ।
ਬਾਕੀ ਮਾਤਾ ਕਰਨਗੇ ਸਰਕਾਰਾਂ ਕੁਛ ਪਤਾ ਸਾਡਾ ਸਿਸਟਮ ਕਰੂਗੇ ਜਿੱਥੇ ਤੱਕ ਵੀਡੀਓ ਪਹੁੰਚ, ਜਿੱਦਾਂ ਦਾ ਵੀ ਕੋਈ ਸਾਡੇ ਤੱਕ ਆਊਗਾ ਅਸੀਂ ਦੱਸਾਂਗੇ ਪੂਰਾ ਐਡਰੈਸ ਤੇ ਤੁਹਾਡੇ ਤੱਕ ਜ਼ਰੂਰ ਸਾਰੇ ਜਣੇ ਪਹੁੰਚਣਗੇ। ਕੋਈ ਇੰਨਾ ਮਾੜਾ ਨਹੀਂ ਹੁੰਦਾ ਦਿਲ ਦਾ, ਬੰਦੇ ਸਾਰੇ
ਹਾਂ
ਹੁਣ ਦੇਖ ਲੈ, ਰਾਤ ਹੋ ਜਾਣੀ ਹੈਗੀ।
ਆਏ।
ਜਦੋਂ ਦਿਨ ਦੁਕਾਨਾਂ ਖੁੱਲਦੀਆਂ ਤੇ ਕੋਈ ਟੈਂਚਰ ਕਰਕੇ ਹੀ ਨਿਕਲਦਾ ਹੈਗਾ, ਕੋਈ ਸਾਡੀ ਹੈਲਪ ਨਹੀਂ ਕਰਦਾ।
ਸਾਡੀਆਂ ਦੋ ਦੋ ਲੱਖ ਰੁਪਈਆ ਦੀ ਗੱਡੀਆਂ ਸਮਾਨ ਹੈਗਾ, ਕੋਈ ਦਾਜ ਦਾ ਕੋਈ ਵਿੱਚੇ ਰੁਲ ਜਾਣਾ। ਵਿੱਚੇ ਹੁਣ ਸਮਾਨ ਸਾਡਾ ਗਿੱਲਾ ਹੋ ਜਾਣਾ ਸਾਰਾ ਤੇ ਗੱਡੀਆਂ ਕਿੰਨੀ ਕੁ ਗੱਡੀਆਂ ਡੁੱਬ ਜਾਣਗੀਆਂ ਵਿੱਚੇ।
ਹੁਣ ਸਾਡੀ ਬਹੂ ਦੇ ਨਿਆਣਾ ਨਿੱਕਾ ਹੋਣੇ ਵਾਲਾ ਹੈਗਾ, ਰਾਤ ਨੂੰ ਉਦੋਂ ਪੂਰਾ ਟਾਈਮ ਹੈ, ਰਾਤ ਨੂੰ ਅਸੀਂ ਕਿੱਧਰ ਨੂੰ ਲੈ ਕੇ ਜਾਵਾਂਗੇ ਇਦਾਂ ਦੀ ਮੀਕਣੀ ਵਿੱਚ?
ਉਹਨੂੰ ਅਸੀਂ ਲੈ ਕੇ ਬੈਠੇ
ਜੇ ਸਾਡੇ ਕੋਲ ਹੋਵੇ ਕੋਈ ਮਾੜਾ ਮੋਟਾ, ਫੇਰ ਅਸੀਂ ਉਹ ਕੁੜੀ ਨੂੰ ਲੈ ਕੇ ਜਾਈਏ।
ਨੇ ਮਾਉ ਚਾਰ ਬੋਤਲ ਇਹਨੇ ਪਾਣੀ
ਰਾਤ ਨੂੰ ਅਸੀਂ ਕਿੱਧਰ ਨੂੰ ਜਾਈਏ ਬੱਚੇ ਵਾਲੀ ਨੂੰ ਲੈ ਕੇ?
ਹੋਲਾ ਜਿਗਰਾ ਲੈ ਸ਼ੋਰੇ ਬੀਜੋ ਸਕੂਨ ਬੀਜੀ ਬਾਤ ਮੱਤੀ ਕਰ ਚੋ।
ਹਾਂ, ਸੋ ਨਾ ਹਾਉ ਕੋਈ ਹਮ ਛੇ ਆਵ। ਇੱਕ ਇੱਕ ਬਣ ਕੇ ਤੇਰੇ ਹੱਥ ਨਾਲ ਪਾ ਦੇ, ਇੱਕ ਇੱਕ ਬਣ ਦੇ, ਇੱਕ ਇੱਕ ਦੇ ਬਸ, ਬਸ ਇੱਕ ਦੇ ਇੱਕ, ਬਸ ਇੱਕ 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 ਇੱਕ
ਹੋਲਾ ਹੋਲਾ ਤਕੜਾ ਰੇ। ਉਹ ਜਿਗਰਾ ਆਂਟੀ ਦੇ ਜਿਗਰਾ। ਇਹ ਆ ਮੱਤੀ ਕਰੋ ਰੇ।
ਆ ਦੇ ਇਹਨੂੰ, ਫੜਾ ਦੇ ਮਾਈ ਨੂੰ। ਇਹ ਆ ਦੇ ਦੇ ਗਲਟਕੀ ਨੇ।
ਕਿੰਨਾ ਕੁ ਉੱਚਾ ਕਰੀਏ? ਸਾਡੇ ਕੋਲ ਟਰੈਕਟਰ ਨਾ ਟਰੇਲੀ ਨਾ ਮਿੱਟੀ ਦੀ ਕਿੱਥੇ ਪਾਣੀ ਹੈਗੀ ਇੰਨੀ। ਫੇਰ ਅਸੀਂ ਤੇ ਪਾਣੀ ਖਿੱਚੀਏ ਤਾਂ ਸਾਡੇ ਕੋਲ ਕੋਈ ਸਾਧਨ ਨਹੀਂ ਹੈ।
ਇੱਥੇ ਵੀ ਮਾਤਾ ਜੀ ਘੱਟੋ ਘੱਟ ਸਾਡੇ ਦੋ ਟਰਾਲੀਆਂ ਨਹੀਂ, ਘੱਟੋ ਘੱਟ 20 ਜਾਂ 30 ਟਰਾਲੀਆਂ ਦਾ ਕੰਮ ਹੈ ਜਾਂ 50
ਜੇ ਵੀਰੇ ਦੇਖੀ, ਜੇ ਮਿੱਟੀ ਦੀ ਟਰੈਲੀਆਂ ਵੀ ਛਟਾ ਦੇਵੋ ਨਾ ਤਾਂ ਉਹ ਵੀ ਤੁਹਾਡਾ ਬਹੁਤ ਧੰਨਵਾਦ ਹੈਗਾ।
ਜੀ ਮਾਤਾ, ਕੋਈ ਹੈਲਪ
ਤੁਹਾਨੂੰ ਪਰਮਾਤਮਾ ਬਹੁਤ ਕੁਛ ਦਊਗਾ।
ਵਾਹਿਗੁਰੂ ਤੁਹਾਡੀਆਂ ਲੰਬੀਆਂ ਚਲੋ ਸਾਨੂੰ ਮਿੱਟੀ ਛਟਾ
ਲੰਬੀਆਂ ਉਮਰਾਂ ਕਰੂ ਤੁਹਾਡੀਆਂ। ਹੁਣ ਤੁਹਾਡੇ ਵਰਗੇ ਮੁੰਡੇ ਇੱਧਰ ਦੇਖ ਲੈ, ਲੋਹੀਏ ਦੇ ਪਰੇ ਵੱਲ ਉਹ ਥੱਲੇ
ਬਣਾ ਚਾਹ ਲਿਆ ਦਿੰਦੇ ਆ, ਚਾਹ ਬਣਾ ਦਿੰਦੇ।
ਜਾਂ ਅੱਜ ਨਹੀਂ ਤਾਂ ਹੋਰ ਥੋੜੇ ਟਾਈਮ ਤੱਕ ਆਪਾਂ ਹੱਲ ਕਿਸੇ ਹਿਸਾਬ ਨਾਲ ਕਰਕੇ ਦੇਵਾਂਗੇ।
ਤੈਨੂੰ ਪਰਮਾਤਮਾ।